ਅਤੇ ਇੱਕ ਤੀਜਾ ਨੁਕਤਾ ਮੈਂ ਤੁਹਾਨੂੰ ਹੋਰ ਦੱਸਣ ਲੱਗਿਆ ਬਾਈ ਜੀ, ਲੂਣ ਦੰਦਾਂ ਦੇ ਬਾਰੇ ਦੱਸਣ ਲੱਗਿਆ। ਬੇਕਿੰਗ ਸੋਡਾ ਅਤੇ ਨਿੰਬੂ ਇਸ ਟਾਈਮ ਮੇਰੇ ਕੋਲ ਹੈ ਨਹੀਂ ਗਾ। ਇਹਦੇ ਵਿੱਚ ਤੁਸੀਂ ਆਹ ਬੁਰਸ਼ ਚੱਕਣਾ, ਇਹ ਲੂਣ 'ਚ ਡੁਬਾਉਣਾ, ਬੇਕਿੰਗ ਸੋਡੇ 'ਚ ਡੁਬਾਉਣਾ ਗਿੱਲਾ ਕਰਕੇ, ਉਸ ਤੋਂ ਬਾਅਦ ਇਹਦੇ 'ਤੇ ਨਿੰਬੂ ਪੁੱਕਣਾ। ਨਿੰਬੂ ਦੇ ਤੁਸੀਂ 4-5 ਤੁਪਕੇ ਨਿਚੋੜ ਕੇ ਇਹਨੂੰ ਤੁਸੀਂ ਦੰਦਾਂ 'ਤੇ ਪੋਲਾ ਪੋਲਾ ਬੁਰਸ਼ ਹੈ ਜਿਹੜਾ ਤੁਸੀਂ ਉਹ ਮਾਰਨਾ। ਇਹਦੇ ਨਾਲ ਜਿਹੜਾ ਤੁਹਾਡਾ ਕੀ ਹੈ, ਜਿਹੜੇ ਦੰਦ ਦੁਖਦੇ ਆ ਜਾਂ ਆਪਣੇ ਮਸੂੜੇ ਦੁਖਦੇ ਨੇ, ਖੂਨ ਨਿਕਲਦਾ, ਉਹ ਘੱਟ ਜੂਗਾ। ਇਹ ਨਹੀਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਕਿ ਪੱਕੇ ਤੌਰ 'ਤੇ ਹਟ ਜਾਣਗੇ, ਦਵਾਈ ਆਪਾਂ ਨੂੰ ਲੈਣੀ ਪੈਂਦੀ ਹੈ, ਪਰ ਅਣਸਰਦੇ ਨੂੰ ਆਪਾਂ ਜੇ ਇਹਦੇ ਨਾਲ ਬੁਰਸ਼ ਕਰਨਾ ਜਾਂ ਉਂਗਲ ਦੇ ਨਾਲ ਸਿਰਫ ਕਰਨਾ ਸ਼ੁਰੂ ਕਰ ਦਈਏ, ਬੇਕਿੰਗ ਪਾਊਡਰ ਅਤੇ ਲੂਣ ਅਤੇ ਨਿੰਬੂ, ਆਹ ਤਿੰਨੇ ਚੀਜ਼ਾਂ ਤੁਸੀਂ ਆਪਣੇ ਬਾਥਰੂਮ ਦੇ ਵਿੱਚ ਰੱਖਣੀ ਹੈ ਅਤੇ ਇਹ ਤੁਹਾਡੇ ਕੰਮ ਆਉਣਗੇ। ਮੇਰੇ ਰੱਖੀਆਂ ਹੋਈਆਂ, ਮੇਰੀ ਜਾੜ ਜਿਹੜੀ ਹੈ ਦੁਖਦੀ ਸੀ ਬਹੁਤ ਜ਼ਿਆਦਾ। ਇੱਕ ਹਫ਼ਤਾ ਪਹਿਲਾਂ ਮੈਂ ਡਾਕਟਰ ਤੋਂ ਇਟਲੀ 'ਚ ਇੱਥੇ ਅਪੋਇੰਟਮੈਂਟ ਲਈ ਸੀਗੀ ਅਤੇ ਚੈੱਕ ਕਰਾ ਕੇ ਆਇਆ। ਇੱਕ ਹਫ਼ਤਾ ਮੈਂ ਕਦੇ ਗਰਾਪੇ ਨਾਲ ਕੁਰਲੀਆਂ, ਕਦੇ ਸ਼ਰਾਬ ਨਾਲ ਕੁਰਲੀਆਂ, ਕਦੇ ਲੌਂਗ ਰੱਖਿਆ, ਕਦੇ ਕੁਛ ਕੀਤਾ, ਕਦੇ ਫਰਕ ਨਹੀਂ ਪਿਆ। ਉਹਦੇ ਨਾਲ 5-10 ਮਿੰਟ ਫਰਕ ਪੈਂਦਾ, ਮੁੜ ਕੇ ਫੇਰ ਉਹੀ ਹਾਲ। ਅਤੇ ਮੈਂ ਅਪੋਇੰਟਮੈਂਟ ਲੈਣ ਤੋਂ ਬਾਅਦ 'ਚ ਦਵਾਈ ਲਿਆਂਦੀ, ਦਵਾਈ ਨਾਲ ਜੜ੍ਹ ਹਟ ਗਈ। ਹਿੱਲਦੀ ਸੀ ਜੜ੍ਹ ਮੇਰੀ, ਪੂਰੀ ਦੀ ਪੂਰੀ ਜੜ੍ਹ ਹਿੱਲਦੀ ਸੀ, ਟੁੱਟੀ ਸੀ, ਦੋ ਟੋਟੇ ਸੀਗੇ। ਅਤੇ ਆਹ ਮੈਨੂੰ ਕਿਸੇ ਮੁੰਡੇ ਨੇ ਦੱਸੇ ਸੀਗੇ ਸਾਈਪਰਸ ਤੋਂ, ਮੈਂ ਆਹ ਕਰਨੇ ਸ਼ੁਰੂ ਕੀਤੇ। ਅਤੇ ਇਹਦੇ ਨਾਲ ਇਹ ਪਹਿਲਾਂ ਮੈਂ ਉਂਗਲ ਦੇ ਨਾਲ ਕੀਤੀ, ਫਿਰ ਕੌਲੀਆਂ ਕੀਤੀਆਂ। ਰਾਤ ਨੂੰ ਮੈਂ ਨੂਣ ਦੇ ਨਾਲ ਕੌਲੀ ਕਰਕੇ ਸੌਂਦਾ, ਮੈਨੂੰ ਡਾਕਟਰ ਨੇ ਦੱਸਿਆ ਸੀ। ਅਤੇ ਇਹ ਤੁਸੀਂ ਬੁਰਸ਼ ਜ਼ਿਆਦਾ ਜ਼ਿਆਦਾ ਜ਼ੋਰ ਦੀ ਨਹੀਂ ਮਾਰਨਾ, ਅਤੇ ਇਹ ਤੁਸੀਂ ਬੁਰਸ਼ ਪੋਲਾ ਪੋਲਾ ਦੰਦਾਂ 'ਤੇ ਘਸਾਉਣਾ ਅਤੇ ਬਾਅਦ ਦੇ ਵਿੱਚ ਕੌਲੀ ਕਰਕੇ ਚੰਗੀ ਤਰ੍ਹਾਂ ਤੁਸੀਂ ਰਾਤ ਨੂੰ ਸੌਣਾ ਅਤੇ ਸਵੇਰੇ ਵੀ ਇਹੀ ਅਤੇ ਰਾਤ ਨੂੰ ਵੀ ਇਹੀ, ਦੋ ਵਾਰੀ ਕਰਨੇ ਆ ਇੱਕ ਦਿਨ 'ਚ, ਰਾਤ ਨੂੰ ਅਤੇ ਸਵੇਰੇ। ਤੁਹਾਡਾ ਇਹਦੇ ਨਾਲ ਜਿਹੜਾ ਕਾਫੀ ਫਰਕ ਪੈ ਜਾਊਗਾ। ਜਿਹੜਾ ਮੇਰਾ ਦੰਦ ਦੁਖਦਾ ਸੀਗਾ, ਜਾੜ ਤਾਂ ਟੁੱਟ ਕੇ ਨਿਕਲ ਗਈ ਵੈਸੇ ਆਪੇ ਹੀ। ਮੈਂ ਦੂਜੀ ਵਾਰ ਡਾਕਟਰ ਦੇ ਗਿਆ ਨਹੀਂ, ਮੈਨੂੰ ਕਢਾਉਣ ਦਾ ਟਾਈਮ ਦਿੱਤਾ ਸੀ ਉਹਨਾਂ ਨੇ ਵੀ ਹਫ਼ਤੇ ਬਾਅਦ ਆ ਜੀ ਦਵਾਈ ਖਾ ਕੇ, ਪਰ ਮੈਂ ਉਹਨਾਂ ਕੋਲ ਗਿਆ ਨਹੀਂ। ਤੁਸੀਂ ਆਹ ਜਿਹੜੀ ਚੀਜ਼ ਆ ਰਾਤ ਨੂੰ ਕਰ ਸਕਦੇ ਹੋ, ਇਹਨੂੰ ਉਂਗਲ 'ਤੇ ਲਾ ਕੇ ਵੀ ਕਰ ਸਕਦੇ ਹੋ ਅਤੇ ਬੁਰਸ਼ ਨਾਲ ਵੀ ਕਰ ਸਕਦੇ ਹੋ। ਬਾਕੀ ਇਹਦਾ ਤੁਹਾਡਾ ਜਿਹੜਾ ਫਾਇਦਾ ਤੁਹਾਨੂੰ ਆਪੇ ਪਤਾ ਲੱਗ ਜਾਣਾ।